ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਰਾਣਾ ਪ੍ਰਤਾਪ ਨੇ ਉਹਨਾਂ ਨੂੰ ਕਿਹਾ ਕਿ ਕੋਈ ਫਾਇਦਾ ਨਹੀਂ ਉਹਨਾਂ ਦਾ। ਵਕਤ ਹੀ ਅਜਿਹਾ ਚੱਲ ਰਿਹਾ ਕਿ ਹਾਲੇ ਲੋਕਾਂ ਨੂੰ ਸਮਝਾਉਣਾ ਸਹੀ ਨਹੀਂ। ਉਹਨਾਂ ਨਾਲ ਗੱਲਾਂ ਕਰਨ ਨਾਲ ਖੇਡ ਦੁਬਾਰਾ ਵਿਗੜ ਸਕਦੀ ਹੈ। ਉਹ ਦੋ ਚਿੱਤ ਹੋਏ ਪਏ ਨੇ। ਡੋਰਾ ਬੋਲੀ, ਜੀ ਨਵਾਬ ਸ਼ਾਹ, ਉਹ ਵੈਸੇ ਵੀ ਡਰ ਕਾਰਨ ਕੁਝ ਸੁਣਨ ਦੀ ਹਾਲਤ ਵਿੱਚ ਨਹੀਂ ਹੈਗੇ। ਉਹਨਾਂ ਦੀ ਤਾਂ ਇੱਕੋ ਮੰਗ ਹੈ, ਪੂਜਾ। ਕੰਵਰ ਬੋਲਿਆ, ਪੂਜਾ ਤੋਂ ਬਾਅਦ ਹੀ ਉਹ ਥੋੜ੍ਹਾ ਸ਼ਾਂਤ ਹੋਣਗੇ। ਹੇਮਾ, ਠੀਕ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਪੂਜਾ ਹਵੇਲੀ ਹੀ ਹੋਵੇਗੀ ਤਾਂ ਕਰਵਾ ਸਕਦੇ ਹਾਂ, ਪਰੰਤੂ। ਕੰਵਰ, ਪਰੰਤੂ ਕੀ ਹੇਮਾ? ਤੂੰ ਘਬਰਾ ਨਾ, ਸਭ ਠੀਕ ਹੋ ਜਾਵੇਗਾ। ਹੇਮਾ ਬੋਲੀ, ਪਰੰਤੂ ਇਸ ਗੱਲ ਦੀ ਗਾਰੰਟੀ ਕੌਣ ਲਵੇਗਾ ਕਿ ਜੰਗਲ ਵਿੱਚ ਹੋਣ ਵਾਲੀਆਂ ਘਟਨਾਵਾਂ ਪੂਜਾ ਤੋਂ ਬਾਅਦ ਰੁਕ ਜਾਣਗੀਆਂ ਤੇ ਲੋਕ ਮੰਦਰ ਆਉਣ ਲੱਗ ਜਾਣਗੇ। ਡੋਰਾ ਬੋਲੀ, ਮੈਂ ਵੀ ਹੇਮਾ ਨਾਲ ਸਹਿਮਤ ਹਾਂ। ਰਾਣਾ ਪ੍ਰਤਾਪ, ਫਿਰ ਹੁਣ ਕੀ ਕੀਤਾ ਜਾਵੇ? ਮੇਰੀ ਸਮਝ 'ਚ ਕੁਝ ਨਹੀਂ ਆ ਰਿਹਾ। ਕੰਵਰ ਬੋਲਿਆ, ਪਿਤਾ ਜੀ, ਕਿਉਂ ਨਾ ਸਾਡੇ ਵਿਆਹ ਵਾਲੀਆਂ ਫੋਟੋਆਂ ਲੋਕਾਂ ਨੂੰ ਦਿਖਾ ਦਿੱਤੀਆਂ ਜਾਣ? ਹੇਮਾ, ਪਰ ਉਹ ਤਾਂ ਘੁੰਗਟ ਵਿੱਚ ਸਨ। ਮੈਨੂੰ ਦੁੱਖ ਵੀ ਹੋ ਰਿਹਾ ਕਿ ਹੁਣ ਸਾਨੂੰ ਸਾਡਾ ਪਵਿੱਤਰ ਵਿਆਹ ਵੀ ਸਾਬਤ ਕਰਨਾ ਪਊ। ਕੰਵਰ ਬੋਲਿਆ, ਕੋਈ ਗੱਲ ਹੇਮਾ, ਜਦੋਂ ਸੱਚਾਈ ਹੀ ਹੈ, ਬਾਕੀ ਆਪਾਂ ਨੂੰ ਤਾਂ ਪਤਾ ਹੀ ਹੈ ਆਪਣਾ ਵਿਆਹ ਹੋਇਆ ਹੈ। ਹੇਮਾ ਬੋਲੀ, ਫਿਰ ਲੋਕਾਂ ਦੀ ਫਿਕਰ ਕਿਉਂ? ਲੋਕਾਂ ਤੋਂ ਅਸੀਂ ਕੀ ਲੈਣਾ? ਕੰਵਰ, ਲੈਣਾ ਤਾਂ ਕੁਝ ਨਹੀਂ, ਲੋਕਾਂ ਦੇ ਮੂੰਹ ਬੰਦ ਕਰਾਉਣ ਲਈ ਇਹ ਤਾਂ ਕਰਨਾ ਹੀ ਪਊ। ਡੋਰਾ ਬੋਲੀ, ਹਾਂ ਹੇਮਾ, ਉਹਨਾਂ ਨੂੰ ਸਬੂਤ ਦੇਣਾ ਹੀ ਪਊ, ਨਹੀਂ ਤਾਂ ਮੇਰੇ ਵਰਗੇ ਦੀ ਗੱਲ ਕੌਣ ਸੁਣ ਸਕਦਾ, ਨਾ ਹੀ ਉਹਨਾਂ ਮੇਰੀ ਗੱਲ ਮੰਨਣੀ ਹੈ। ਇਹ ਕਹਿ ਕੇ ਉਹ ਉਦੇ ਸਿੰਘ ਦੀ ਹਵੇਲੀ ਚਲੇ ਗਏ। ਉਸ ਨੂੰ ਸਾਰੀ ਗੱਲਬਾਤ ਦੱਸਦਿਆਂ ਉਹਨਾਂ ਫੋਟੋਆਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਫੋਟੋ 'ਤੇ ਵੀ ਹੇਮਾ ਦਾ ਚਿਹਰਾ ਨਹੀਂ ਆ ਰਿਹਾ ਸੀ। ਹਰ ਜਗ੍ਹਾ ਉਮਾ ਉਸ ਨੂੰ ਲੁਕਾ ਰਹੀ ਸੀ। ਹੇਮਾ ਰੋਣ ਲੱਗੀ ਤੇ ਕਹਿਣ ਲੱਗੀ ਕਿ ਚੰਗਾ ਭਲਾ ਹਵੇਲੀ ਦਾ ਕੰਮ ਛੱਡ ਉਹਨਾਂ ਨੂੰ ਕੀ ਕਰਨਾ ਪੈ ਰਿਹਾ। ਹੁਣ ਤੱਕ ਤਾਂ ਉਸ ਦੀ ਛੱਤ ਵੀ ਪੈ ਜਾਣੀ ਸੀ। ਕਦੋਂ ਤੱਕ ਇਹ ਉਲਝਣ ਚੱਲੂ ਹੁਣ? ਕੀ ਉਹ ਕਦੇ ਸੁਖੀ ਰਹਿ ਸਕਣਗੇ? ਇਸ ਤੋਂ ਤਾਂ ਚੰਗਾ ਉਹ ਦੁਨੀਆਂ ਤੋਂ ਲੁਕ ਕੇ ਹੀ ਵਧੀਆ ਜ਼ਿੰਦਗੀ ਜੀ ਰਹੇ ਸਨ। ਕੰਵਰ ਬੋਲਿਆ, ਹਾਂ ਹੇਮਾ, ਮੈਨੂੰ ਵੀ ਇਹੀ ਲੱਗ ਰਿਹਾ। ਉਹ ਵੀ ਦਿਨ ਵਧੀਆ ਲੰਘ ਰਹੇ ਸਨ। ਹੁਣ ਕਿਹੜਾ ਉਹ ਦੁਰਗਾ ਤੋਂ ਆਜ਼ਾਦ ਹੋ ਗਏ ਹਨ। ਸਾਰਿਆਂ ਨੇ ਉਹਨਾਂ ਨੂੰ ਹੌਸਲਾ ਰੱਖਣ ਲਈ ਕਿਹਾ। ਡੋਰਾ ਬੋਲੀ, ਕੁਝ ਹੋਰ ਯਾਦ ਕਰਨ ਦੀ ਕੋਸ਼ਿਸ਼ ਕਰੋ, ਮੇਰਾ ਮਤਲਬ ਸਗਾਈ ਵਗੈਰਾ ਹੋਈ ਹੋਵੇਗੀ। ਕੰਵਰ, ਹਾਂ ਹਾਂ, ਸਗਾਈ 'ਤੇ ਹੀ ਤਾਂ ਮੈਂ ਹੇਮਾ ਨੂੰ ਪਹਿਲੀ ਵਾਰੀ ਵੇਖਿਆ ਸੀ। ਉਦੋਂ ਹੇਮਾ ਦੇ ਪੱਲਾ ਵੀ ਨਹੀਂ ਕੀਤਾ ਹੋਇਆ ਸੀ। ਹੇਮਾ ਨੂੰ ਯਾਦ ਆਇਆ, ਉਹ ਖੁਸ਼ ਹੋ ਕੇ ਬੋਲੀ, ਉਹ ਫੋਟੋਆਂ ਲੈ ਕੇ ਆ ਰਹੀ ਹੈ। ਉਹ ਆਪਣੀਆਂ ਸ਼ਗਨ ਵਾਲੀਆਂ ਫੋਟੋਆਂ ਲੱਭਣ ਲੱਗੀ। ਉਸ ਨੂੰ ਕਿਤੇ ਵੀ ਫੋਟੋਆਂ ਨਾ ਮਿਲੀਆਂ। ਸਾਰੇ ਰਲ ਕੇ ਉਸ ਦੀ ਮਦਦ ਕਰਨ ਲੱਗੇ। ਉਮਾ ਦਾ ਕਮਰਾ ਵੀ ਚੰਗੀ ਤਰ੍ਹਾਂ ਛਾਂਟ ਮਾਰਿਆ। ਹੋਰ ਵੀ ਸਾਰੇ ਦੇਖ ਆਏ ਸੀ। ਥੱਕ ਹਾਰ ਉਹ ਦੁਬਾਰਾ ਹਾਲ ਵਿੱਚ ਆ ਕੇ ਬੈਠ ਗਏ। ਉਦੇ ਸਿੰਘ ਨੇ ਕਿਹਾ ਕਿ ਕਈ ਵਾਰੀ ਚੀਜ਼ ਲੱਭਣ ਨਾਲ ਨਹੀਂ ਮਿਲਦੀ, ਆਪਣੇ ਆਪ ਹੱਥ ਲੱਗਦੀ ਹੁੰਦੀ ਹੈ।
ਡੋਰਾ ਬੋਲੀ, ਨਵਾਬ ਸਾਹਬ, ਭੈਰਵੀ ਆਪਣੀ ਡਿਊਟੀ 'ਤੇ ਹੈ ਤਾਂ ਉਸਨੂੰ ਬੁਲਾਓ ਕੀ ਪਤਾ ਉਸਨੂੰ ਫੋਟੋਆਂ ਬਾਰੇ ਹੋਵੇਗਾ। ਉਦੇ ਸਿੰਘ: ਨਹੀਂ, ਉਹ ਤਾਂ ਮਹਾਰਾਸ਼ਟਰ ਗਈ ਹੋਈ ਹੈ, ਕਹਿ ਰਹੀ ਸੀ ਕਿ ਕੋਈ ਜ਼ਰੂਰੀ ਕੰਮ ਹੈ, 2 ਦਿਨ ਤੱਕ ਲੌਟੇਗੀ। ਕੰਵਰ: ਡੋਰਾ, ਉਦੋਂ ਤਾਂ ਭੈਰਵੀ ਨੂੰ ਵੀ ਕਤਲ ਕਰਾਰ ਦੇ ਦਿੱਤਾ ਗਿਆ ਸੀ, ਉਸਨੂੰ ਕੀ ਪਤਾ ਫੋਟੋਆਂ ਬਾਰੇ? ਡੋਰਾ ਬੋਲੀ, ਹਾਂ, ਮਾਫ਼ ਕਰਨਾ, ਮੈਨੂੰ ਧਿਆਨ ਵਿੱਚ ਨਹੀਂ ਸੀ, ਜਾਂ ਫਿਰ ਦਾਦੀ ਦੱਸ ਸਕਦੀ ਹੈ। ਉਹ ਵੀ ਜਦੋਂ ਤੱਕ ਬੋਲ ਨਹੀਂ ਸਕਦੀ ਉਦੋਂ ਤੱਕ ਇੰਤਜ਼ਾਰ ਕਰਨਾ ਪਊ। ਹੇਮਾ ਉੱਥੋਂ ਉੱਠ ਕੇ ਆਪਣੇ ਕਮਰੇ ਵੱਲ ਚਲੀ ਗਈ। ਉਸਨੇ ਕਿਹਾ ਕਿ ਉਹ ਕੁਝ ਦੇਰ ਆਰਾਮ ਕਰਨਾ ਚਾਹੁੰਦੀ ਹੈ, ਨਾਲੇ ਕੀ ਪਤਾ ਲੇਟੇ-ਲੇਟੇ ਅਤੀਤ 'ਚ ਪਹੁੰਚ ਕੇ ਉਸਨੂੰ ਕੁਝ ਯਾਦ ਹੀ ਆਵੇ। ਸਾਰਿਆਂ ਨੂੰ ਉਸਦੀ ਗੱਲ ਠੀਕ ਲੱਗੀ। ਥੋੜ੍ਹਾ ਸਮਾਂ ਸਾਰੇ ਚੁੱਪ ਬੈਠੇ ਆਪਣਾ-ਆਪਣਾ ਦਿਮਾਗ ਚਲਾਉਣ ਲੱਗੇ। ਇੰਨੇ ਗੁਜਰੀ ਨੇ ਆ ਕੇ ਸਾਰਿਆਂ ਨੂੰ ਖਾਣ-ਪੀਣ ਲਈ ਕਿਹਾ। ਉਸਨੂੰ ਦੇਖ ਡੋਰਾ ਅਚਾਨਕ ਬੋਲੀ, ਦੀਦੀ, ਤੁਸੀਂ ਤਾਂ ਹੇਮਾ ਦੇ ਵਿਆਹ ਸਮੇਂ ਇੱਥੇ ਸੀ। ਗੁਜਰੀ ਬੋਲੀ, ਨਹੀਂ ਡੋਰਾ, ਮੇਰਾ ਵਿਆਹ ਤਾਂ ਪਹਿਲਾਂ ਹੀ ਹੋ ਗਿਆ ਸੀ, ਇਸ ਲਈ ਮੈਂ ਇੱਥੇ ਨਹੀਂ ਸੀ। ਮਾਂ ਨੂੰ ਹੋ ਸਕਦਾ ਕੁਝ ਪਤਾ ਹੋਵੇ। ਡੋਰਾ: ਉਹ ਕਿੱਥੇ ਹੈ? ਗੁਜਰੀ ਬੋਲੀ, ਮਾਂ ਆਪਣੇ ਕਿਸੇ ਰਿਸ਼ਤੇਦਾਰ ਕੋਲੇ ਗਈ ਹੈ, ਅੱਜ ਹੀ ਵਾਪਸ ਆ ਜਾਵੇਗੀ। ਉਦੇ ਸਿੰਘ ਬੋਲਿਆ, ਚਲੋ, ਇੰਨੇ ਖਾਣਾ ਖਾ ਲਓ। ਹੇਮਾ ਨੂੰ ਉੱਥੇ ਉਸਦੇ ਕਮਰੇ ਵਿੱਚ ਹੀ ਖਾਣਾ ਭੇਜ ਦਿੱਤਾ ਗਿਆ। ਥੋੜ੍ਹੇ ਸਮੇਂ ਤੱਕ ਉਹ ਵੀ ਬਾਹਰ ਹੀ ਆ ਗਈ। ਉਸਨੇ ਕਿਹਾ ਕਿ ਉਹ ਕੀ ਸੋਚੇਗੀ, ਆਪਣੇ ਵਿਆਹ ਤੋਂ ਬਾਅਦ ਤਾਂ ਉਸਨੂੰ ਪਾਗਲ ਕੀਤਾ ਗਿਆ ਤੇ ਭੈਰਵੀ ਨੂੰ ਮਾਰ ਦਿੱਤਾ ਗਿਆ, ਫਿਰ ਪਿੱਛੇ ਬਚਿਆ ਕੌਣ? ਉਦੇ ਸਿੰਘ: ਗੁਜਰੀ ਦੀ ਮਾਂ ਤੇ ਦਾਦੀ, ਤੇਰੀ ਦਾਦੀ। ਹੇਮਾ: ਹਾਂ, ਇਹੀ ਮੈਂ ਸੋਚ ਰਹੀ ਸੀ। ਉਦੇ ਸਿੰਘ ਬੋਲਿਆ, ਕੋਈ ਗੱਲ ਨਹੀਂ, ਅਸੀਂ ਇੰਤਜ਼ਾਰ ਕਰਾਂਗੇ ਉਸਦੇ ਆਉਣ ਦਾ। ਇੰਨਾ ਕਹਿ ਕੇ ਉਹ ਵਿਕਰਮ ਨਾਲ ਖੇਡਣ ਲੱਗ ਪਿਆ। ਬਾਕੀ ਸਾਰੇ ਵੀ ਥੋੜ੍ਹਾ-ਥੋੜ੍ਹਾ ਉਸਦੀ ਖੇਡ ਵਿੱਚ ਸ਼ਾਮਲ ਹੋਣ ਲੱਗੇ। ਕੁਝ ਸਮੇਂ ਬਾਅਦ ਗੱਡੀ ਦਾ ਹਾਰਨ ਸੁਣਾਈ ਦਿੱਤਾ। ਸਾਰੇ ਇੱਧਰ-ਉੱਧਰ ਵੇਖਣ ਲੱਗੇ। ਗੁਜਰੀ ਦੀ ਮਾਂ ਆ ਚੁੱਕੀ ਸੀ। ਗੁਜਰੀ ਉਸਨੂੰ ਅੰਦਰ ਲੈ ਆਈ। ਚਾਹ ਪਾਣੀ ਪੀਣ ਮਗਰੋਂ ਉਸਨੇ ਉਹਨਾਂ ਦੇ ਅਨੁਸਾਰ ਪੁੱਛਿਆ ਤੇ ਦੱਸਿਆ ਕਿ ਜਦੋਂ ਫੋਟੋਆਂ ਬਣ ਕੇ ਘਰ ਆ ਗਈਆਂ ਸਨ ਤਾਂ ਉਦੇ ਸਿੰਘ ਉਦੋਂ ਘਰ ਨਹੀਂ ਸੀ। ਉਮਾ ਦੋਵੇਂ ਐਲਬਮ ਲੈ ਹਾਲ ਵਿੱਚ ਬੈਠੀ ਸੀ, ਦੇਖ ਰਹੀ ਸੀ। ਜਦੋਂ ਗੁਜਰੀ ਦੀ ਮਾਂ ਉਸ ਲਈ ਚਾਹ ਦਾ ਕੱਪ ਲੈ ਕੇ ਆਈ ਤਾਂ ਉਸਦੀ ਨਿਗਾਹ ਹੇਮਾ ਤੇ ਕੁੰਵਰ ਦੀ ਸੰਧੂਰ ਪਾਉਣ ਵਾਲੀ ਫੋਟੋ 'ਤੇ ਗਈ, ਜਿੱਥੇ ਹੇਮਾ ਦਾ ਚਿਹਰਾ ਦਿਖਾਈ ਦੇ ਰਿਹਾ ਸੀ। ਉਹ ਚਾਹ ਰੱਖ ਕੇ ਵਾਪਸ ਰਸੋਈ ਵੱਲ ਗਈ ਤਾਂ ਉੱਥੇ ਖੜ੍ਹ ਕੇ ਹੀ ਵੇਖਣ ਲੱਗੀ ਕਿ ਉਮਾ ਨੇ ਦੋਵਾਂ ਦੀ ਉਹ ਫੋਟੋ ਕੱਢ ਸ਼ਗਨ ਵਾਲੀ ਐਲਬਮ ਵਿੱਚ ਪਾ ਦਿੱਤੀ। ਵਿਆਹ ਵਾਲੀ ਐਲਬਮ ਉੱਥੇ ਹੀ ਟੇਬਲ 'ਤੇ ਰੱਖ ਉਹ ਉੱਪਰ ਛੱਤ 'ਤੇ ਚਲੀ ਗਈ। ਉਸਨੇ ਆਪਣੇ ਕਿਸੇ ਹੋਰ ਰੱਦੀ ਸਮਾਨ ਨੂੰ ਮਚਾਉਣ ਸਮੇਂ ਸ਼ਗਨ ਵਾਲੀ ਐਲਬਮ ਵੀ ਵਿੱਚੇ ਸੁੱਟ ਦਿੱਤੀ ਸੀ। ਹੇਮਾ: ਕੀ ਹੁਣ ਅਸੀਂ ਕੀ ਕਰਾਂਗੇ ਫਿਰ? ਗੁਜਰੀ ਦੀ ਮਾਂ: ਕੋਈ ਗੱਲ ਨਹੀਂ, ਉਹ ਐਲਬਮ ਮੈਂ ਅੱਧ-ਜਲੀ ਹੀ ਉਠਾ ਲਈ ਸੀ, ਹੋ ਸਕਦਾ ਕੁਝ ਸਬੂਤ ਬਚੇ ਹੋਣ ਉਸ ਵਿੱਚ। ਹੇਮਾ: ਅੱਛਾ, ਉਹ ਕਿੱਥੇ ਹੈ ਉਹ? ਗੁਜਰੀ ਦੀ ਮਾਂ ਨੇ ਉਹਨਾਂ ਨੂੰ ਦੱਸਿਆ ਕਿ ਜਦੋਂ ਉਮਾ ਛੱਤ ਤੋਂ ਵਾਪਸ ਆ ਹਵੇਲੀ 'ਚੋਂ ਬਾਹਰ ਜਾ ਚੁੱਕੀ ਸੀ ਤਾਂ ਉਹ ਚੁਪਕੇ ਜਿਹੇ ਉੱਪਰ ਚਲੀ ਗਈ ਸੀ। ਉਸਨੇ ਦੇਖਿਆ ਕੁਝ ਕੱਪੜੇ ਤੇ ਕਾਗਜ਼ ਦੇ ਢੇਰ ਨੂੰ ਅੱਗ ਲੱਗੀ ਹੋਈ ਸੀ, ਜਿਸ ਵਿੱਚ ਉਸਨੂੰ ਹੇਮਾ ਦੀ ਐਲਬਮ ਵੀ ਦਿਖਾਈ ਦਿੱਤੀ। ਉਦੋਂ ਤੱਕ ਐਲਬਮ ਹਾਲੇ ਅੱਗ ਫੜੀ ਹੀ ਸੀ ਕਿ ਉਸਨੇ ਬਿਨਾਂ ਦੇਰੀ ਕੀਤੇ ਕਿਵੇਂ ਨਾ ਕਿਵੇਂ ਉਹ ਉਠਾ ਲਈ।
ਉਸਨੇ ਐਲਬਮ ਤੋਂ ਅੱਗ ਬੁਝਾ ਕੇ ਉਸਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉੱਪਰ ਹੀ ਬਣੇ ਸਟੋਰ ਦੀ ਖਿੜਕੀ ਰਾਹੀਂ ਉਸ ਦੇ ਅੰਦਰ ਸੁੱਟ ਦਿੱਤੀ ਸੀ। ਇਹ ਸੁਣ ਸਾਰੇ ਜਾਣੇ ਉਸ ਨਾਲ ਛੱਤ 'ਤੇ ਚਲੇ ਗਏ। ਉਦੇ ਸਿੰਘ ਨੇ ਸਟੋਰ ਖੁਲ੍ਹਵਾ ਕੇ ਐਲਬਮ ਲੱਭਣ ਦੀ ਕੋਸ਼ਿਸ਼ ਕੀਤੀ। ਥੋੜ੍ਹਾ ਸਮਾਨ ਇੱਧਰ-ਉੱਧਰ ਕਰਕੇ ਉਹ ਲੱਭ ਹੀ ਗਈ। ਉਹ ਹੇਠਾਂ ਵਾਪਸ ਆਏ ਤੇ ਮੁੜ ਫੋਟੋਆਂ ਦੇਖਣ ਲੱਗੇ। ਉਸ ਵਿੱਚ ਹਰ ਜਗ੍ਹਾ 'ਤੇ ਹੇਮਾ ਦਾ ਚਿਹਰਾ ਸਾਫ਼ ਦਿਖਾਈ ਦੇ ਰਿਹਾ ਸੀ। ਹੇਮਾ ਵੀ ਖੁਸ਼ ਸੀ। ਅਗਲੇ ਪੰਨਿਆਂ 'ਤੇ ਉਹਨਾਂ ਨੂੰ ਦੋਵਾਂ ਦੀ ਸੰਧੂਰ ਵਾਲੀ ਫੋਟੋ ਵੀ ਮਿਲ ਗਈ, ਜਿਸ ਨੂੰ ਕੁੰਵਰ ਨੇ ਕੱਢ ਕੇ ਦੁਬਾਰਾ ਵਿਆਹ ਵਾਲੀ ਐਲਬਮ ਵਿੱਚ ਹੀ ਲਗਾ ਦਿੱਤਾ। ਲੋੜ ਪੈਣ 'ਤੇ ਵਰਤਣ ਲਈ ਉਹਨਾਂ ਨੇ ਦੋਵੇਂ ਐਲਬਮਾਂ ਨੂੰ ਸੁਰੱਖਿਅਤ ਜਗ੍ਹਾ 'ਤੇ ਰੱਖ ਦਿੱਤਾ। ਹੇਮਾ ਨੇ ਬੁਝੇ ਮਨ ਨਾਲ ਹਵੇਲੀ ਵਿੱਚ ਪੂਜਾ ਕਰਾਉਣ ਦੀ ਇਜਾਜ਼ਤ ਦੇ ਦਿੱਤੀ। ਉਹ ਆਪ ਉੱਥੇ ਹੀ ਵਿਕਰਮ ਨੂੰ ਲੈ ਕੇ ਰੁਕ ਗਈ। ਬਾਕੀ ਸਾਰੇ ਰਾਣਾ ਪ੍ਰਤਾਪ ਦੀ ਨਵੀਂ ਬਣੀ ਹਵੇਲੀ ਵੱਲ ਜਾਣ ਲੱਗੇ। ਮੰਗਲ ਉੱਥੇ ਹੀ ਸੀ। ਉਹਨਾਂ ਨੇ ਪੁਜਾਰੀ ਜੀ ਨੂੰ ਬੁਲਾ ਕੇ ਮਹੂਰਤ ਕਢਵਾ ਲਿਆ ਤੇ ਮੰਗਲ ਨੂੰ ਕਿਹਾ ਕਿ ਉਹ ਪਿੰਡ ਦੇ ਲੋਕਾਂ ਨੂੰ ਜਾ ਕੇ ਕਹਿ ਦੇਵੇ ਕਿ ਸ਼ਾਮ ਨੂੰ ਹਵੇਲੀ ਵਿੱਚ ਪੂਜਾ ਰੱਖੀ ਜਾਵੇਗੀ, ਜਿਸ ਦਾ ਉਹਨਾਂ ਨੇ ਪੁਜਾਰੀ ਜੀ ਤੋਂ ਮਹੂਰਤ ਕਢਵਾ ਲਿਆ ਹੈ। ਤੇ ਪੁਜਾਰੀ ਜੀ ਨੇ ਕਿਹਾ ਕਿ ਸਾਰੇ ਲੋਕ ਆਪੋ ਆਪਣੇ ਘਰਾਂ 'ਚੋਂ ਸਰ੍ਹੋਂ ਦਾ ਤੇਲ ਪਾ ਕੇ ਇੱਕ ਇੱਕ ਦੀਵਾ ਲੈ ਕੇ ਆਉਣ। ਉਸਨੇ ਉਵੇਂ ਹੀ ਕੀਤਾ। ਪਿੰਡ ਵਾਸੀਆਂ ਕੋਲੇ ਜਾ ਕੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਤੇ ਵਾਪਸ ਆਉਂਦਾ ਹੋਇਆ ਪੁਜਾਰੀ ਜੀ ਦਾ ਜ਼ਰੂਰੀ ਸਮਾਨ ਲੈ ਆਇਆ। ਸ਼ਾਮ ਤੱਕ ਉਹਨਾਂ ਨੇ ਸਾਰਾ ਪ੍ਰਬੰਧ ਕਰ ਲਿਆ। ਸੂਰਜ ਹੇਠਾਂ ਜਾ ਰਿਹਾ ਸੀ। ਹਵੇਲੀ ਦੇ ਆਂਗਣ ਵਿੱਚ ਹਵਨ ਦੀ ਤਿਆਰੀ ਹੋਣ ਲੱਗੀ। ਹੌਲੀ-ਹੌਲੀ ਪਿੰਡ ਦੇ ਲੋਕ ਆਪਣੇ ਨਾਲ ਦੀਵੇ ਲਈ ਇਕੱਠੇ ਸ਼ੁਰੂ ਹੋ ਗਏ। ਡੋਰਾ ਨੇ ਲੋਕਾਂ ਨੂੰ ਆਂਗਣ ਦੇ ਆਲੇ-ਦੁਆਲੇ ਦੀਵੇ ਰੱਖ ਕੇ ਜਲਾਉਣ ਲਈ ਕਿਹਾ। ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਸਾਰੇ ਦੀਵੇ ਜਗ ਚੁੱਕੇ ਸਨ। ਦੀਵਿਆਂ ਦਾ ਚਾਨਣ ਸਾਰੇ ਪਾਸੇ ਫੈਲ ਰਿਹਾ ਸੀ। ਪੁਜਾਰੀ ਜੀ ਨੇ ਪੂਜਾ ਸ਼ੁਰੂ ਕੀਤੀ। ਲੋਕ ਚਾਰੇ ਪਾਸੇ ਹੱਥ ਜੋੜ ਬੈਠ ਗਏ। ਅਜੀਬ ਜਿਹੀ ਸ਼ਾਂਤੀ ਪਸਰ ਗਈ। ਸਿਰਫ਼ ਪੁਜਾਰੀ ਜੀ ਦੀ ਹੀ ਆਵਾਜ਼ ਹੀ ਸੁਣਾਈ ਦੇ ਰਹੀ ਸੀ। ਉਸਨੇ ਸਾਰਿਆਂ ਨੂੰ ਅੱਖਾਂ ਬੰਦ ਕਰਕੇ ਆਪਣੇ-ਆਪਣੇ ਮਨ ਵਿੱਚ ਉਸ ਔਰਤ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨ ਨੂੰ ਕਿਹਾ। ਸਾਰੇ ਅੱਖਾਂ ਬੰਦ ਕਰ ਹੱਥ ਜੋੜ ਕੇ ਬੈਠੇ ਸਨ। ਪੁਜਾਰੀ ਜੀ ਨੇ ਫਿਰ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ। ਦੁਰਗਾ ਦੀ ਫੋਟੋ ਵੀ ਹਵਨ ਕੋਲੇ ਰੱਖੀ ਹੋਈ ਸੀ। ਪੂਜਾ ਕਰਦੇ-ਕਰਦੇ ਛਣ-ਛਣ ਕਰਦੀ ਝਾਂਜਰ ਦੀ ਆਵਾਜ਼ ਆਉਣ ਲੱਗੀ, ਜਿਸ ਕਾਰਨ ਸਾਰੇ ਸਹਿਮ ਜਿਹੇ ਗਏ। ਪੁਜਾਰੀ ਜੀ ਨੇ ਕਿਹਾ, "ਵੋ ਆ ਰਹੀ ਹੈ।" ਆਵਾਜ਼ ਹੋਰ ਨੇੜੇ ਆਉਂਦੀ, ਉੱਚੀ ਹੁੰਦੀ ਜਾ ਰਹੀ ਸੁਣਾਈ ਦੇ ਰਹੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਕੋਈ ਨਜ਼ਦੀਕ ਆ ਰਿਹਾ ਹੋਵੇ। ਲੋਕ ਡਰਦੇ ਆਪਣੇ ਆਪ ਵਿੱਚ ਹੀ ਇਕੱਠੇ ਹੋਣ ਲੱਗੇ। ਉਹਨਾਂ ਦੀ ਅੱਖਾਂ ਖੋਲ੍ਹਣ ਦੀ ਹਿੰਮਤ ਨਹੀਂ ਰਹੀ ਸੀ। ਪੁਜਾਰੀ ਜੀ ਨੇ ਹੋਰ ਤੇਜ਼ ਮੰਤਰ ਪੜ੍ਹਨ ਲੱਗੇ। ਹਨੇਰਾ ਉਤਰ ਰਿਹਾ ਸੀ। ਹਵਾ ਚੱਲਣ ਲੱਗੀ। ਦੀਵੇ ਬੁਝ ਗਏ। ਝਾਂਜਰਾਂ ਦੀ ਆਵਾਜ਼ ਫਿਰ ਹੌਲੀ-ਹੌਲੀ ਘੱਟ ਹੁੰਦੀ ਪ੍ਰਤੀਤ ਹੋਣ ਲੱਗੀ। ਪੁਜਾਰੀ ਜੀ ਫਿਰ ਜੋਸ਼ ਵਿੱਚ ਬੋਲੇ, "ਵੋ ਜਾ ਰਹੀ ਹੈ।"
ਇਸ ਤਰ੍ਹਾਂ ਹੀ ਲੱਗ ਰਿਹਾ ਸੀ ਕਿ ਕੋਈ ਆ ਕੇ ਵਾਪਸ ਮੁੜ ਗਿਆ ਹੋਵੇ। ਇੰਨੇ ਪੁਜਾਰੀ ਜੀ ਨੇ ਪੂਜਾ ਵਿੱਚੋਂ ਵਿੱਚ ਹੀ ਰੋਕ ਦਿੱਤੀ ਤੇ ਕਿਹਾ ਕਿ ਉਸਨੇ ਪੂਜਾ ਸਵੀਕਾਰ ਨਹੀਂ ਕੀਤੀ। ਲੋਕਾਂ ਨੇ ਵੀ ਅੱਖਾਂ ਖੋਲ੍ਹ ਲਈਆਂ। ਉਹ ਪੁੱਛਣ ਲੱਗੇ, ਅਜਿਹਾ ਕਿਉਂ, ਜਦ ਕਿ ਉਹ ਤਾਂ ਪੂਰੇ ਮਨ ਨਾਲ ਪੂਜਾ ਕਰਵਾ ਰਹੇ ਹਨ। ਪੁਜਾਰੀ ਜੀ ਨੇ ਫਿਰ ਕਿਹਾ ਕਿ ਉਹ ਆਈ ਤੇ ਉਸ ਨੂੰ ਇਹ ਬੋਲ ਕੇ ਵਾਪਸ ਚਲੀ ਗਈ, ਉਹ ਇਸ ਪੂਜਾ ਤੋਂ ਖੁਸ਼ ਨਹੀਂ, ਨਾ ਹੀ ਉਸ ਸਥਾਨ ਤੋਂ ਖੁਸ਼ ਹੈ। ਇੰਨਾ ਕਹਿ ਕੇ ਉਹ ਮੁੜ ਗਈ। ਡੋਰਾ ਨੇ ਹੈਰਾਨ ਹੁੰਦਿਆਂ ਪੁਜਾਰੀ ਜੀ ਨੂੰ ਫਿਰ ਪੁੱਛਿਆ ਕਿ ਇੱਥੋਂ ਫੋਟੋ ਕਿੱਧਰ ਚਲੀ ਗਈ? ਉਸਨੇ ਵੀ ਦੇਖਿਆ ਕਿ ਫੋਟੋ ਗਾਇਬ ਸੀ। ਲੋਕ ਵੀ ਇੱਧਰ-ਉੱਧਰ ਦੇਖਣ ਲੱਗੇ, ਇਹ ਕੀ ਹੋ ਗਿਆ? ਕੁੰਵਰ ਨੇ ਵੀ ਕਿਹਾ ਕਿ ਇਹ ਕਿਵੇਂ ਹੋ ਸਕਦਾ? ਇਸ 'ਤੇ ਪੁਜਾਰੀ ਜੀ ਨੇ ਕਿਹਾ, ਉਸ ਨੂੰ ਵੀ ਨਹੀਂ ਪਤਾ। ਉਹ ਵੀ ਅੱਖਾਂ ਬੰਦ ਕਰੀ ਪੂਜਾ ਕਰ ਰਿਹਾ ਸੀ ਕਿ ਝਾਂਜਰਾਂ ਦੀ ਆਵਾਜ਼ ਤੇ ਉਹ ਔਰਤ ਉਸ ਨੂੰ ਬੋਲਦੀ ਹੀ ਸੁਣਾਈ ਦੇ ਦਿੱਤੀ ਸੀ। ਡੋਰਾ: ਹੁਣ ਕੀ ਕਰਾਂਗੇ ਅਸੀਂ? ਪੂਜਾ ਤਾਂ ਸਫਲ ਨਹੀਂ ਹੋਈ। ਪੁਜਾਰੀ ਜੀ ਖੜ੍ਹੇ ਹੋ ਗਏ। ਉਹਨਾਂ ਉੱਠ ਕੇ ਕਿਹਾ ਕਿ ਇਸ ਤੋਂ ਪਹਿਲਾਂ ਉਹ ਗੁੱਸੇ ਹੋ ਜਾਵੇ, ਸਾਨੂੰ ਇੱਥੋਂ ਨਿਕਲਣਾ ਚਾਹੀਦਾ, ਨਹੀਂ ਤਾਂ ਉਹ ਪਤਾ ਨਹੀਂ ਕੀ ਕਰੇਗੀ। ਲੋਕ ਵੀ ਦੁਰਗਾ ਦੇ ਗੁੱਸੇ ਤੋਂ ਡਰਦੇ ਖੜ੍ਹੇ ਹੋ ਗਏ। ਉਹਨਾਂ ਨੇ ਕਿਹਾ ਕਿ ਉਹ ਹੁਣ ਉਹਨਾਂ ਨਾਲ ਹੀ ਪਿੰਡ ਵੱਲ ਜਾਣਗੇ, ਇਕੱਲਿਆਂ ਤਾਂ ਡਰ ਲੱਗ ਹੀ ਜਾਊ। ਪੁਜਾਰੀ ਜੀ ਨੇ ਉਹਨਾਂ ਨੂੰ ਨਾਲ ਚੱਲਣ ਲਈ ਹੀ ਕਿਹਾ ਤੇ ਸੁਰੱਖਿਆ ਦਾ ਭਰੋਸਾ ਦਿਵਾਇਆ। ਪੁਜਾਰੀ ਜੀ ਤੇ ਬਾਕੀ ਸਾਰੇ ਲੋਕ ਪੈਦਲ ਹੀ ਮੰਦਰ ਵੱਲ ਚੱਲ ਪਏ ਸਨ। ਰਾਣਾ ਪ੍ਰਤਾਪ ਤੇ ਉਦੇ ਪ੍ਰਤਾਪ ਹੈਰਾਨ ਹੋ ਗਏ ਕਿ ਇਹ ਕੀ ਹੋ ਰਿਹਾ। ਦੁਰਗਾ ਦੀ ਆਤਮਾ ਦਾ ਆਉਣਾ ਉਹਨਾਂ ਨੂੰ ਇੱਕ ਅਜੀਬ ਜਿਹੀ ਗੱਲ ਲੱਗ ਰਹੀ ਸੀ। ਡੋਰਾ ਤੇ ਕੁੰਵਰ ਨੇ ਉਹਨਾਂ ਨੂੰ ਕਿਹਾ ਕਿ ਉਹ ਘਬਰਾਉਣ ਨਾ ਤੇ ਪੁਜਾਰੀ ਜੀ ਦੇ ਮਗਰ ਮੰਦਰ ਵੱਲ ਚਲੇ ਜਾਣ ਲਈ ਕਿਹਾ। ਆਪਣੀਆਂ-ਆਪਣੀਆਂ ਗੱਡੀਆਂ ਲੈ ਉਹ ਵੀ ਹੌਲੀ-ਹੌਲੀ ਮੰਦਰ ਕੋਲੇ ਪਹੁੰਚ ਗਏ। ਮੰਦਰ ਨੇੜੇ ਪਹੁੰਚ ਪੁਜਾਰੀ ਜੀ ਨੇ ਲੋਕਾਂ ਨੂੰ ਕਿਹਾ ਕਿ ਅੱਜ ਸ਼ਾਮ ਦੀ ਪੂਜਾ ਰਹਿ ਗਈ ਸੀ, ਕਿਉਂ ਨਾ ਉਹ ਪੂਜਾ ਕਰਕੇ ਵਾਪਸ ਪਿੰਡ ਲੌਟ ਜਾਣਗੇ। ਲੋਕਾਂ ਨੂੰ ਉਸ ਦੀ ਗੱਲ ਸਹੀ ਲੱਗੀ। ਪੁਜਾਰੀ ਜੀ ਮੰਦਰ ਦੀਆਂ ਪੌੜੀਆਂ ਚੜ੍ਹਨ ਲੱਗੇ ਤਾਂ ਦੇਖਿਆ ਕਿ ਵਿਚਕਾਰ ਹੀ ਦੁਰਗਾ ਦੀ ਫੋਟੋ ਪਈ ਸੀ। ਉਸਨੇ ਫੋਟੋ ਉਠਾ ਕੇ ਲੋਕਾਂ ਨੂੰ ਵਿਖਾਈ ਤੇ ਕਿਹਾ ਕਿ ਲੱਗਦਾ ਉਹ ਆਪਣੀ ਪੂਜਾ ਇੱਥੇ ਕਰਾਉਣੀ ਚਾਹੁੰਦੀ ਹੈ, ਇਸ ਲਈ ਉਹ ਉੱਥੇ ਫੋਟੋ ਚੱਕ ਕੇ ਇੱਥੇ ਰੱਖ ਗਈ। ਲੋਕਾਂ ਨੇ ਖੁਸ਼ ਹੋ ਕੇ ਹਾਮੀ ਭਰੀ ਕਿ ਉਹ ਜਲਦੀ ਪੂਜਾ ਆਰੰਭ ਕਰਨ। ਸਾਰੇ ਲੋਕ ਅੰਦਰ ਜਾ ਕੇ ਮੰਦਰ ਦੇ ਹਾਲ ਵਿੱਚ ਬੈਠ ਗਏ। ਰਾਣਾ ਪ੍ਰਤਾਪ, ਉਦੇ ਸਿੰਘ ਤੇ ਕੁੰਵਰ ਵੀ ਹਵਨ ਨੇੜੇ ਬੈਠ ਪੂਜਾ ਕਰਾਉਣ ਲੱਗੇ। ਡੋਰਾ ਪਾਸੇ ਤੇ ਬੈਠ ਗਈ। ਲੋਕਾਂ ਨੂੰ ਫਿਰ ਅੱਖਾਂ ਬੰਦ ਕਰਕੇ ਮਨਾਂ ਵਿੱਚ ਸ਼ਾਂਤੀ ਦੀ ਅਰਦਾਸ ਕਰਨ ਲਈ ਕਿਹਾ। ਬਾਹਰ ਇੱਕ ਵਾਰ ਮੰਦਰ ਦੀ ਘੰਟੀ ਵੱਜੀ, ਝਾਂਜਰਾਂ ਦੀ ਆਵਾਜ਼ ਫਿਰ ਆਉਣ ਲੱਗੀ। ਪੁਜਾਰੀ ਜੀ ਲਗਾਤਾਰ ਮੰਤਰ ਉਚਾਰਨ ਲੱਗੇ। ਇਸ ਵਾਰ ਝਾਂਜਰ ਦੀ ਆਵਾਜ਼ ਇਸ ਤਰ੍ਹਾਂ ਆ ਰਹੀ ਸੀ ਜਿਵੇਂ ਕੋਈ ਨੱਚ ਰਿਹਾ ਹੋਵੇ। ਪੁਜਾਰੀ ਜੀ ਨੇ ਦੁਰਗਾ ਦੀ ਫੋਟੋ 'ਤੇ ਫੁੱਲ ਚੜ੍ਹਾ ਕੇ ਪੂਜਾ ਸੰਪੂਰਨ ਕੀਤੀ ਤੇ ਲੋਕਾਂ ਨੂੰ ਕਿਹਾ ਕਿ ਉਹ ਖੁਸ਼ ਹੋ ਕੇ ਵਾਪਸ ਮੁੜ ਗਈ, ਇਸੇ ਲਈ ਤਾਂ ਬਾਹਰ ਨੱਚ ਰਹੀ ਸੀ। ਉਸਨੇ ਕਿਹਾ ਕਿ ਸਾਰੇ ਸਦਾ ਸੁਖੀ ਰਹੋ ਤੇ ਉਸ ਨੂੰ ਗੌਰੀ ਨਾਮ ਨਾਲ ਯਾਦ ਕਰਿਆ ਕਰਨ, ਕਿਉਂਕਿ ਉਸ ਨੂੰ ਆਪਣਾ ਨਾਮ ਪਸੰਦ ਨਹੀਂ ਤੇ ਉਸ ਦੀ ਮਾਂ ਵੀ ਉਸ ਨੂੰ ਗੌਰੀ ਕਹਿ ਕੇ ਹੀ ਬੁਲਾਉਂਦੀ ਸੀ। ਪੁਜਾਰੀ ਜੀ ਨੇ ਰੁਕ ਕੇ ਫਿਰ ਕਿਹਾ ਕਿ ਉਸਨੇ ਕਿਹਾ ਹੈ ਕਿ ਉਹਨਾਂ ਨੂੰ ਹੁਣ ਸਾਧਨੀ ਕੋਲੇ ਜਾਣ ਦੀ ਕੋਈ ਲੋੜ ਨਹੀਂ, ਉਸ ਦਾ ਕੰਮ ਹੋ ਗਿਆ ਹੈ, ਉਹ ਹੁਣ ਮੰਦਰ ਹੀ ਆਇਆ ਕਰਨ।
ਲੋਕਾਂ ਨੇ ਪੁਜਾਰੀ ਜੀ ਦੀ ਗੱਲ ਮੰਨ ਲਈ। ਫਿਰ ਉਸ ਨੇ ਸਾਰੇ ਲੋਕਾਂ ਤੱਕ ਪ੍ਰਸ਼ਾਦ ਪਹੁੰਚਾ ਦਿੱਤਾ। ਫਿਰ ਪੁਜਾਰੀ ਜੀ ਨੇ ਸਾਰਿਆਂ ਸਾਹਮਣੇ ਰਾਣਾ ਪ੍ਰਤਾਪ ਨੂੰ ਕਿਹਾ ਕਿ ਉਸ ਨੂੰ ਵੀ ਗੌਰੀ ਨੇ ਇੱਕ ਕੰਮ ਕਿਹਾ ਹੈ। ਲੋਕ ਵੀ ਧਿਆਨ ਨਾਲ ਸੁਣਨ ਲੱਗੇ। ਰਾਣਾ ਪ੍ਰਤਾਪ ਕਹਿੰਦਾ, ਉਹ ਕੀ ਪੁਜਾਰੀ ਜੀ? ਪੁਜਾਰੀ ਜੀ ਬੋਲੇ, ਉਹ ਕੱਲ੍ਹ ਨੂੰ ਉਸ ਦੀ ਨਵੀਂ ਬਣ ਰਹੀ ਹਵੇਲੀ ਦੀ ਛੱਤ ਪੈਣ ਉਪਰੰਤ ਇੱਕ ਖੁਸ਼ੀ ਦਾ ਪ੍ਰੋਗਰਾਮ ਰਖਾ ਦਿੱਤਾ ਜਾਵੇ ਤੇ ਸਾਰਿਆਂ ਲਈ ਭੋਜਨ ਦਾ ਪ੍ਰਬੰਧ ਕੀਤਾ ਜਾਵੇ, ਜਿਸ ਨਾਲ ਉਹਨਾਂ ਦੀ ਹਵੇਲੀ ਸ਼ਰਾਬ ਮੁਕਤ ਹੋ ਜਾਵੇਗੀ ਤੇ ਹਵੇਲੀ ਨੂੰ ਭਾਗ ਲੱਗਣਗੇ। ਰਾਣਾ ਪ੍ਰਤਾਪ ਬੋਲਿਆ, ਜੋ ਹੁਕਮ ਪੁਜਾਰੀ ਜੀ, ਉਹਨਾਂ ਨੂੰ ਇਹ ਕੰਮ ਮਨਜ਼ੂਰ ਹੈ। ਉਸ ਦੀ ਗੱਲ ਸੁਣ ਕੇ ਲੋਕ ਖੁਸ਼ ਹੋ ਗਏ। ਪ੍ਰੋਗਰਾਮ ਦੇ ਚਾਅ ਵਿੱਚ ਉਹ ਦਾਵਤ ਦੇ ਸੁਪਨੇ ਲੈਂਦੇ ਖੁਸ਼ੀ-ਖੁਸ਼ੀ ਘਰਾਂ ਨੂੰ ਲੌਟ ਗਏ। ਪੁਜਾਰੀ ਜੀ ਵੀ ਉਹਨਾਂ ਕੋਲੋਂ ਅਲਵਿਦਾ ਲੈ ਕੇ ਆਪਣੇ ਆਦਮੀਆਂ ਨਾਲ ਆਪਣੇ ਘਰੇ ਚਲਾ ਗਿਆ। ਉਦੇ ਸਿੰਘ ਵਰਗੇ ਵੀ ਵਾਪਸ ਜਾਣ ਦੀ ਤਿਆਰੀ ਕਰਨ ਲੱਗੇ। ਕੁੰਵਰ ਨੇ ਡੋਰਾ ਨੂੰ ਕਿਹਾ ਕਿ ਉਹਨਾਂ ਨਾਲ ਹੀ ਚੱਲੇ, ਘਰ ਉਸ ਨੂੰ ਕੱਲ੍ਹ ਛੱਡ ਦਿੱਤਾ ਜਾਊ। ਡੋਰਾ ਬੋਲੀ, ਠੀਕ ਹੈ, ਕਹਿ ਕੇ ਗੱਡੀ ਵਿੱਚ ਬੈਠ ਗਈ। ਉਹ ਬਹੁਤ ਥੱਕ ਚੁੱਕੀ ਸੀ, ਜਿਸ ਕਾਰਨ ਰਸਤੇ ਵਿੱਚ ਜਾਂਦੇ-ਜਾਂਦੇ ਹੀ ਸੌਂ ਗਈ ਸੀ। ਰਸਤੇ ਵਿੱਚ ਕੁੰਵਰ ਨੇ ਆਪਣੀ ਗੱਡੀ ਇੱਕ ਨਦੀ ਕੋਲੇ ਰੋਕ ਦੁਰਗਾ ਦੀ ਫੋਟੋ ਉਸ ਵਿੱਚ ਸੁੱਟ ਦਿੱਤੀ ਤੇ ਉਸ ਨੂੰ ਬਾਏ-ਬਾਏ ਬੋਲ ਕੇ ਗੱਡੀ ਵਿੱਚ ਆ ਬੈਠਿਆ। ਘਰ ਪਹੁੰਚਦਿਆਂ ਕੁੰਵਰ ਨੇ ਉਸ ਨੂੰ ਗੱਡੀ ਵਿੱਚੋਂ ਉਠਾ ਬੈੱਡ 'ਤੇ ਲਟਾ ਦਿੱਤਾ। ਫਿਰ ਹੇਮਾ ਕੋਲੇ ਚਲਾ ਗਿਆ। ਹੇਮਾ ਵੀ ਆਪਣੇ ਕਮਰੇ ਵਿੱਚ ਵਿਕਰਮ ਨੂੰ ਲੈ ਕੇ ਸੌਂ ਗਈ ਸੀ। ਰਾਤ ਕਾਫ਼ੀ ਬੀਤ ਗਈ ਸੀ, ਜਿਸ ਸਾਰੇ ਦਿਨ ਦੇ ਥੱਕੇ ਹੋਣ ਕਰਕੇ ਉਹਨਾਂ ਨੂੰ ਹੁਣ ਸੌਣਾ ਹੀ ਠੀਕ ਲੱਗਿਆ। ਅਗਲੇ ਦਿਨ ਸਾਰੇ ਉੱਠ ਕੇ ਹਾਲ ਵਿੱਚ ਬੈਠੇ ਚਾਹ ਪੀ ਰਹੇ ਸਨ। ਹੇਮਾ ਨੇ ਪੂਜਾ ਬਾਰੇ ਪੁੱਛਿਆ ਤਾਂ ਕੁੰਵਰ ਉਸ ਨੂੰ ਰਾਤ ਵਾਲੀ ਸਾਰੀ ਘਟਨਾ ਬਾਰੇ ਤਰੀਕੇ ਨਾਲ ਦੱਸਣ ਲੱਗਿਆ ਕਿ ਕਿਸ ਤਰ੍ਹਾਂ ਦੁਰਗਾ ਦੀ ਆਤਮਾ ਛਣ-ਛਣ ਕਰਦੀ, ਝਾਂਜਰਾਂ ਛਣਕਾਉਂਦੀ ਉਹਨਾਂ ਕੋਲੇ ਪਹੁੰਚ ਜਾਂਦੀ ਸੀ। ਕਿਵੇਂ ਉਹਨਾਂ ਨੇ ਮੰਦਰ 'ਚ ਪਹੁੰਚ ਪੂਜਾ ਸਿਰੇ ਲਗਾਈ। ਉਹਨਾਂ ਕੋਲੇ ਖੜ੍ਹੀ ਗੁਜਰੀ ਤੇ ਬਾਕੀ ਲੋਕ ਵੀ ਥੋੜ੍ਹਾ-ਥੋੜ੍ਹਾ ਡਰ ਰਹੇ ਸਨ। ਕੁੰਵਰ ਸੁਣਾ ਹੀ ਅਜਿਹੇ ਢੰਗ ਨਾਲ ਰਿਹਾ ਸੀ। ਹੇਮਾ ਹੈਰਾਨ ਨਾਲ ਹੁੰਦੀ ਹੋਈ ਬੋਲੀ, ਵਾਕਈ ਅਜਿਹਾ ਕੁਝ ਹੋਇਆ ਸੀ? ਉਸ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ। ਰਾਣਾ ਪ੍ਰਤਾਪ ਤੇ ਉਦੇ ਸਿੰਘ ਨੇ ਵੀ ਹਾਮੀ ਭਰੀ ਕਿ ਹੋਇਆ ਤਾਂ ਅਜਿਹਾ ਹੀ ਕੁਝ ਸੀ, ਪਰ ਪਤਾ ਨਹੀਂ ਉਹ ਸੱਚਮੁੱਚ ਹੀ ਆਉਂਦੀ ਸੀ ਜਾਂ ਕੀ ਚੱਕਰ ਸੀ। ਉਹਨਾਂ ਦੀ ਸਮਝੋਂ ਬਾਹਰ ਹੈ ਕਹਾਣੀ, ਪੁਜਾਰੀ ਜੀ ਨੂੰ ਪੁੱਛਣਾ ਪਵੇਗਾ। ਫਿਰ ਕੁੰਵਰ ਨੇ ਦੱਸਿਆ ਕਿ ਦੁਰਗਾ ਨੇ ਪਿਤਾ ਜੀ ਨੂੰ ਆਪਣੀ ਨਵੀਂ ਬਣ ਰਹੀ ਹਵੇਲੀ ਪ੍ਰੋਗਰਾਮ ਰੱਖਣ ਲਈ ਕਿਹਾ ਹੈ, ਜੋ ਕਿ ਅੱਜ ਹੀ ਰੱਖਿਆ ਜਾਵੇਗਾ, ਸਾਰੇ ਤਿਆਰ ਹੋ ਜਾਣ। ਇਸ 'ਤੇ ਹੇਮਾ ਨੇ ਨਾਰਾਜ਼ ਹੁੰਦਿਆਂ ਕਿਹਾ, ਹੁਣ ਉਹ ਸਾਰਾ ਕੁਝ ਦੁਰਗਾ ਦੀ ਮਰਜ਼ੀ ਨਾਲ ਹੀ ਕਰਨਗੇ, ਪ੍ਰੋਗਰਾਮ ਵੀ ਉਸ ਦੀ ਮਰਜ਼ੀ ਨਾਲ। ਰਾਣਾ ਪ੍ਰਤਾਪ, ਹਾਂ ਬੇਟਾ, ਅਸੀਂ ਲੋਕਾਂ ਸਾਹਮਣੇ ਪੁਜਾਰੀ ਜੀ ਨੂੰ ਵੀ ਹਾਂ ਕਰ ਚੁੱਕੇ ਹਾਂ ਤੇ ਸਾਰੇ ਪਿੰਡ ਦੇ ਲੋਕ ਅੱਜ ਜ਼ਰੂਰ ਇੱਥੇ ਆਉਣਗੇ। ਇੱਕ ਤਾਂ ਦੁਰਗਾ ਦੇ ਜਾਣ ਦੀ ਖੁਸ਼ੀ, ਉੱਪਰੋਂ ਪ੍ਰੋਗਰਾਮ ਦੀ ਖੁਸ਼ੀ। ਉਹ ਤਾਂ ਆਪਣੇ ਆਪ ਨੂੰ ਆਜ਼ਾਦ ਹੋਏ ਸਮਝ ਰਹੇ ਹਨ। ਹੇਮਾ ਬੋਲੀ, ਪਰ ਪਿਤਾ ਜੀ, ਇਹ ਪ੍ਰੋਗਰਾਮ ਤਾਂ ਮੈਂ ਆਪਣੇ ਹਿਸਾਬ ਨਾਲ ਕਰਨਾ ਸੀ, ਦੁਰਗਾ ਦੇ ਹਿਸਾਬ ਨਾਲ ਨਹੀਂ। ਉਹ ਰੁੱਸ ਕੇ ਬੈਠ ਗਈ। ਰਾਣਾ ਪ੍ਰਤਾਪ ਬੋਲਿਆ, ਲੋਕਾਂ ਨੂੰ ਅਸੀਂ ਜਵਾਬ ਵੀ ਤਾਂ ਨਹੀਂ ਦੇ ਸਕਦੇ। ਹੇਮਾ, ਠੀਕ ਹੈ ਫਿਰ, ਮੈਨੂੰ ਤਾਂ ਚੰਗਾ ਨਹੀਂ ਲੱਗ ਰਿਹਾ। ਇਹ ਪ੍ਰੋਗਰਾਮ ਵੀ ਤੁਸੀਂ ਸਾਰੇ ਹੀ ਕਰ ਲਓ, ਮੈਂ ਤੇ ਵਿਕਰਮ ਨਹੀਂ ਜਾਵਾਂਗੇ। ਇੰਨਾ ਕਹਿ ਕੇ ਉਹ ਉੱਥੋਂ ਉੱਠ ਕੇ ਜਾਣ ਲੱਗੀ। ਕੁੰਵਰ ਨੇ ਉਸ ਨੂੰ ਰੋਕ ਲਿਆ। ਉਹ ਉਸ ਨੂੰ ਮਨਾਉਣ ਲੱਗਿਆ। ਉਦੇ ਸਿੰਘ ਨੇ ਕਿਹਾ ਕਿ ਇਸ ਵਾਰ ਦੀ ਗੱਲ ਹੈ, ਇਸ ਤੋਂ ਬਾਅਦ ਤਾਂ ਤੁਹਾਡੀ ਹੀ ਮਲਕੀਅਤ ਹੋਵੇਗੀ। ਪਰ ਹੇਮਾ ਨੂੰ ਬਹੁਤ ਬੁਰਾ ਮਹਿਸੂਸ ਹੋ ਰਿਹਾ ਸੀ। ਗੁਜਰੀ ਬੋਲੀ, ਮਾਫ਼ ਕਰਨਾ, ਮੈਂ ਵੀ ਨਹੀਂ ਜਾਵਾਂਗੀ। ਮੈਨੂੰ ਤਾਂ ਡਰ ਲੱਗ ਰਿਹਾ ਕਿ ਦੁਰਗਾ ਫਿਰ ਆ ਗਈ, ਮੈਂ ਤਾਂ ਆਵਾਜ਼ ਸੁਣ ਕੇ ਹੀ ਡਰ ਜਾਣਾ। ਉਸ ਦੀ ਗੱਲ ਸੁਣ ਕੇ ਡੋਰਾ ਉੱਥੋਂ ਹੀ ਬੈਠ ਜਾਂਦੀ ਹੈ ਤੇ ਉੱਚੀ ਉੱਚੀ ਹੱਸਣ ਲੱਗ ਗਈ। ਸਾਰੇ ਉਸ ਨੂੰ ਦੇਖ ਕੇ ਹੈਰਾਨ ਹੋਣ ਲੱਗੇ। ਉਸ ਦਾ ਹਾਸਾ ਨਹੀਂ ਰੁਕ ਰਿਹਾ ਸੀ। ਕੁੰਵਰ ਵੀ ਉਸ ਨੂੰ ਦੇਖ ਕੇ ਹੱਸ ਰਿਹਾ ਸੀ। ਹੇਮਾ ਹੋਰ ਗੁੱਸੇ ਹੋਣ ਲੱਗੀ। ਹੇਮਾ: ਬੱਸ। ਡੋਰਾ, ਕੀ ਹੋਇਆ ਤੈਨੂੰ? ਡੋਰਾ ਬੋਲੀ, ਹੇਮਾ, ਦੁਰਗਾ ਦੀ ਪਸੰਦ ਦਾ ਕੁਝ ਵੀ ਨਹੀਂ ਹੋਇਆ। ਸਾਰਾ ਕੁਝ ਤੇਰੀ ਪਸੰਦ ਦਾ ਹੋਇਆ ਤੇ ਅੱਜ ਵੀ ਹੋਵੇਗਾ। ਹੇਮਾ: ਕੀ ਮਤਲਬ? ਕੁੰਵਰ: ਹਾਂ, ਰਾਤ ਜੋ ਕੁਝ ਵੀ ਹੋਇਆ ਉਹ ਤਾਂ ਬੱਸ ਇੱਕ ਚਾਲ ਸੀ ਲੋਕਾਂ ਨੂੰ ਦੁਰਗਾ ਦੇ ਡਰ ਚੋਂ ਕੱਢਣ ਦੀ। ਡੋਰਾ: ਸਾਨੂੰ ਪਤਾ ਸੀ ਕਿ ਹੇਮਾ ਨਵੀਂ ਹਵੇਲੀ ਵਿੱਚ ਜ਼ਿੰਦਗੀ ਦੀ ਸ਼ੁਰੂਆਤ ਮਰਗ ਦੀ ਪੂਜਾ ਨਾਲ ਨਹੀਂ ਕਰਨਾ ਚਾਹੁੰਦੀ। ਇੱਥੋਂ ਤੱਕ ਕਿਸੇ ਨੂੰ ਵੀ ਪਸੰਦ ਨਹੀਂ ਸੀ ਕਿ ਨਵੇਂ ਘਰ ਵਿੱਚ ਪਹਿਲਾਂ ਮਰਗ ਦਾ ਹਵਨ ਹੋਵੇ। ਇਸ ਲਈ ਅਸੀਂ ਰਸਤੇ ਵਿੱਚ ਹੀ ਪਲੈਨ ਕਰ ਲਿਆ ਸੀ ਕਿ ਕਿਸੇ ਤਰੀਕੇ ਪੂਜਾ ਮੰਦਰ ਵਿੱਚ ਕੀਤੀ ਜਾਵੇ। ਰਾਣਾ ਪ੍ਰਤਾਪ: ਕੀ ਪਲੈਨ? ਫਿਰ ਡੋਰਾ ਨੇ ਦੱਸਿਆ ਕਿ ਉਸਦੇ ਕਾਲਜ ਵਿੱਚ ਹੋਣ ਵਾਲੇ ਫੰਕਸ਼ਨ ਲਈ ਉਸਨੇ ਘੁੰਗਰੂ ਵਾਲੀਆਂ ਝੱਜਰਾਂ ਲਈਆਂ ਸਨ, ਜਿਨ੍ਹਾਂ ਦੀ ਵਰਤੋਂ ਉਸਨੇ ਰਾਤ ਬੜੀ ਸਾਵਧਾਨੀ ਨਾਲ ਲੋਕਾਂ ਨੂੰ ਦੁਰਗਾ ਦੇ ਆਉਣ ਦਾ ਅਹਿਸਾਸ ਕਰਾਉਣ ਲਈ ਕੀਤੀ। ਰਾਣਾ ਪ੍ਰਤਾਪ ਤੇ ਉਦੇ ਸਿੰਘ ਹਵੇਲੀ ਕੋਲ ਗੇੜੇ ਲਗਾ ਰਹੇ ਸਨ। ਡੋਰਾ ਤੇ ਕੁੰਵਰ ਨੇ ਪੂਜਾ ਵੀ ਸ਼ਾਮ ਲਈ ਤੱਕ ਇਸ ਲਈ ਰੱਖੀ ਸੀ ਕਿ ਪੁਜਾਰੀ ਜੀ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕੇ। ਉਹਨਾਂ ਨੂੰ ਸ਼ਾਮ ਨੂੰ ਹੋਣ ਵਾਲੀ ਪੂਜਾ ਦੇ ਨਾਲ ਆਪਣੀ ਪਲੈਨਿੰਗ ਦੀ ਤਿਆਰੀ ਵੀ ਕਰ ਲਈ ਸੀ। ਰਾਣਾ ਪ੍ਰਤਾਪ: ਫਿਰ ਸਾਨੂੰ ਕਿਉਂ ਨਹੀਂ ਕੁਝ ਦੱਸਿਆ? ਡੋਰਾ: ਨਵਾਬ ਸ਼ਾਹ, ਸਮਾਂ ਵੀ ਘੱਟ ਸੀ ਤੇ ਤੁਸੀਂ ਦੋਵੇਂ ਦੂਰ ਫਿਰਦੇ ਸੀ, ਜਿਸ ਕਰਕੇ ਮੌਕਾ ਵੀ ਨਹੀਂ ਮਿਲਿਆ। ਹੇਮਾ ਬੋਲੀ, ਫਿਰ ਅੱਗੇ ਕੀ ਹੋਇਆ? ਜਦੋਂ ਲੋਕ ਆਉਣੇ ਇਕੱਠੇ ਹੋਏ ਤਾਂ ਉਹਨਾਂ ਨੂੰ ਬਿਠਾ ਕੇ ਪੁਜਾਰੀ ਜੀ ਨੇ ਅੱਖਾਂ ਬੰਦ ਕਰਨ ਲਈ ਕਹਿ ਦਿੱਤਾ ਸੀ, ਤਾਂ ਕਿ ਉਹਨਾਂ ਦਾ ਦਿਮਾਗ ਇੱਕ ਪਾਸੇ ਹੋ ਕੇ ਕਿਸੇ ਦੇ ਆਉਣ ਦਾ ਅਹਿਸਾਸ ਕਰੇ। ਡੋਰਾ ਨੇ ਆਪਣੀਆਂ ਪੰਜੇਬਾਂ ਨੂੰ ਹੱਥਾਂ ਦੇ ਨਾਲ ਹੌਲੀ-ਹੌਲੀ ਛਣ-ਛਣ ਕੀਤੀ, ਫਿਰ ਤੇਜ਼ ਕਰ ਦਿੱਤੀ। ਜਿਸ ਹਿਸਾਬ ਨਾਲ ਪੁਜਾਰੀ ਜੀ ਨੇ ਕਿਹਾ ਕਿ ਉਹ ਆ ਰਹੀ ਹੈ, ਉਸ ਸਮੇਂ ਦੀ ਸਥਿਤੀ ਨੂੰ ਅਹਿਸਾਸ ਵਿੱਚ ਬਦਲਣ ਲਈ ਉਹ ਹੀ ਮੰਤਰ ਤੇਜ਼ ਪੜ੍ਹਨ ਲੱਗ ਜਾਂਦੇ। ਉਦੋਂ ਹੀ ਮੰਗਲ ਚੁਪਕੇ ਜਿਹੇ ਦੁਰਗਾ ਦੀ ਫੋਟੋ ਲੈ ਕੇ ਮੰਦਰ ਵੱਲ ਚਲਾ ਜਾਂਦਾ ਹੈ। ਫਿਰ ਡੋਰਾ ਨੇ ਛਣ-ਛਣ ਦੀ ਆਵਾਜ਼ ਘੱਟ ਕਰ ਦਿੱਤੀ, ਤਾਂ ਜੋ ਕਿ ਕਿਸੇ ਦੇ ਵਾਪਸ ਜਾਣ ਦਾ ਅਹਿਸਾਸ ਹੋਵੇ। ਪੁਜਾਰੀ ਜੀ ਨੇ ਵੀ ਲੋਕਾਂ ਦੇ ਦਿਮਾਗ ਵਿੱਚ ਗੱਲ ਪਾ ਦਿੱਤੀ ਕਿ ਉਹ ਵਾਪਸ ਜਾ ਰਹੀ ਹੈ। ਮਾਹੌਲ ਹੀ ਇੱਦਾਂ ਦਾ ਬਣਿਆ ਸੀ ਕਿ ਲੋਕ ਪੁਜਾਰੀ ਜੀ ਦੇ ਇਸ਼ਾਰੇ 'ਤੇ ਚੱਲਣਾ ਠੀਕ ਸਮਝ ਰਹੇ ਸਨ। ਮਾਹੌਲ ਹੀ ਇੱਦਾਂ ਦਾ ਬਣਿਆ ਸੀ ਕਿ ਲੋਕ ਪੁਜਾਰੀ ਜੀ ਦੇ ਇਸ਼ਾਰੇ 'ਤੇ ਚੱਲਣਾ ਠੀਕ ਸਮਝ ਰਹੇ ਸਨ। ਇਸ ਲਈ ਡਰਦੇ ਮਾਰੇ ਉਹਨਾਂ ਨੇ ਅੱਖਾਂ ਵੀ ਨਾ ਖੋਲ੍ਹੀਆਂ। ਫਿਰ ਪੁਜਾਰੀ ਜੀ ਨੇ ਲੋਕਾਂ ਨੂੰ ਕਿਹਾ ਕਿ ਉਹ ਨਾਰਾਜ਼ ਹੋ ਕੇ ਚਲੀ ਗਈ ਹੈ, ਜਿਸ ਕਾਰਨ ਫੋਟੋ ਵੀ ਗਾਇਬ ਹੋ ਗਈ ਹੈ। ਫਿਰ ਉਹਨਾਂ ਨੇ ਵੀ ਅੱਖਾਂ ਖੋਲ੍ਹ ਲਈਆਂ ਤੇ ਪੁਜਾਰੀ ਜੀ ਨੇ ਕਿਹਾ ਕਿ ਉਹ ਡਰ ਰਹੇ ਹਨ ਤੇ ਇਕੱਲੇ ਪਿੰਡ ਵੱਲ ਨਹੀਂ ਜਾਣਗੇ, ਜਿਸ ਕਰਕੇ ਉਹਨਾਂ ਨੂੰ ਮੰਦਰ ਵਾਲੇ ਰਸਤੇ ਹੀ ਲਿਜਾਇਆ ਗਿਆ। ਉੱਥੇ ਮੰਗਲ ਦੁਰਗਾ ਦੀ ਫੋਟੋ ਪੌੜੀਆਂ ਵਿੱਚ ਰੱਖ ਪਾਸੇ ਹੋ ਗਿਆ ਸੀ। ਫਿਰ ਉਹ ਉੱਥੇ ਪੁਜਾਰੀ ਜੀ ਨੇ ਮੰਦਰ ਦੀ ਸ਼ਾਮ ਵਾਲੀ ਪੂਜਾ ਬਹਾਨੇ ਲੋਕਾਂ ਨੂੰ ਖੜ੍ਹਨ ਲਈ ਕਿਹਾ। ਉੱਥੇ ਹੀ ਫੋਟੋ ਦੇਖ ਲੋਕਾਂ ਨੂੰ ਪੂਜਾ ਕਰਨ ਲਈ ਮਨਾ ਲਿਆ। ਲੋਕਾਂ ਨੇ ਵੀ ਖੁਸ਼ ਹੋ ਕੇ ਹਾਮੀ ਭਰ ਦਿੱਤੀ ਸੀ।
ਇਸ ਤਰ੍ਹਾਂ ਉਹਨਾਂ ਨੇ ਪੂਜਾ ਸੰਪੰਨ ਕੀਤੀ ਤੇ ਡੋਰਾ ਨੇ ਆਪਣੀਆਂ ਪੰਜੇਬਾਂ ਨਾਲ ਹੀ ਦੁਰਗਾ ਨੂੰ ਨਚਾਇਆ। ਪੁਜਾਰੀ ਜੀ ਨੇ ਜੋ ਕੁਝ ਵੀ ਕਿਹਾ ਉਹ ਵੀ ਉਹਨਾਂ ਪਹਿਲਾਂ ਸੋਚ ਲਿਆ ਸੀ ਤਾਂ ਕਿ ਲੋਕ ਗੌਰੀ ਨਾਮ ਦੀ ਵਰਤੋਂ ਕਰਨ ਤੇ ਦੁਰਗਾ ਦਾ ਨਾਮ ਲੈਣ ਨਾਲ ਆਉਣ ਵਾਲੀ ਉਹ ਡਰਾਵਣੀ ਆਵਾਜ਼ ਦੁਬਾਰਾ ਨਾ ਆਵੇ ਤੇ ਲੋਕ ਉਸ ਸਾਧਵੀ ਕੋਲੇ ਜਾਣ ਤੋਂ ਹਟ ਕੇ ਮੰਦਰ ਵੱਲ ਹੀ ਆਪਣੀ ਸ਼ਰਧਾ ਰੱਖਣ। ਉਦੇ ਸਿੰਘ ਹੱਸਦੇ ਹੋਏ, ਅੱਛਾ, ਤੇ ਸਾਰਾ ਤੁਸੀਂ ਖੇਲ ਰਚਾਇਆ ਸੀ, ਵਾਹ। ਸਾਰੇ ਜਣੇ ਹੱਸਣ ਲੱਗੇ। ਹੇਮਾ ਵੀ ਖੁਸ਼ ਹੋ ਕੇ ਹਵੇਲੀ ਵੱਲ ਜਾਣ ਲਈ ਤਿਆਰ ਹੋਣ ਲੱਗੀ। ਉਸਨੇ ਕਿਹਾ ਕਿ ਭੈਰਵੀ ਨੂੰ ਵੀ ਹੋਣਾ ਚਾਹੀਦਾ ਸੀ। ਤੇ ਰਾਣਾ ਪ੍ਰਤਾਪ ਨੇ ਕਿਹਾ ਕਿ ਅੱਜ ਦਾ ਪ੍ਰੋਗਰਾਮ ਉਹਨਾਂ ਨੇ ਸਿਰਫ ਲੋਕਾਂ ਲਈ ਹੀ ਰੱਖਿਆ ਤੇ ਉਹਨਾਂ ਦੀ ਵੀ ਮਜਬੂਰੀ ਹੈ, ਹੋਰ ਕੋਈ ਰਸਤਾ ਵੀ ਨਹੀਂ ਸੀ। ਇਸ ਤੋਂ ਬਾਅਦ ਉਹ ਆਪਣੀ ਪਸੰਦ ਦੇ ਜਿੰਨੇ ਮਰਜ਼ੀ ਰੱਖ ਲੈਣ। ਹੇਮਾ ਬੋਲੀ, ਠੀਕ ਹੈ ਪਿਤਾ ਜੀ, ਮੈਂ ਸਮਝ ਸਕਦੀ ਹਾਂ। ਵੈਸੇ ਤੁਹਾਡਾ ਸਾਰਿਆਂ ਦਾ ਤੇ ਡੋਰਾ ਦਾ ਧੰਨਵਾਦ, ਉਹ ਮੇਰੇ ਲਈ ਰਾਤ ਭੂਤ ਭੂਤ ਖੇਡ ਰਹੇ ਸੀ। ਕੰਵਰ, ਹਾਂ, ਪਰ ਮੈਨੂੰ ਡਰ ਹੈ ਕਿ ਭੂਤ ਸੱਚੀ ਹੀ ਨਾ ਜਾਵੇ ਕਿਤੇ। ਡੋਰਾ, ਕੋਈ ਨਾ, ਅਸੀਂ ਉਸ ਨੂੰ ਵੀ ਭਜਾ ਦੇਵਾਂਗੇ। ਹੇਮਾ, ਇਹ ਹੋਈ ਨਾ ਗੱਲ, ਚਲੋ ਕੱਲ੍ਹ ਦੀ ਕੱਲ੍ਹ ਦੇਖਾਂਗੇ। ਫਿਰ ਕੰਵਰ ਨੇ ਦੱਸਿਆ ਕਿ ਉਸਨੇ ਦੁਰਗਾ ਦੀ ਫੋਟੋ ਵੀ ਨਦੀ ਵਿੱਚ ਸੁੱਟ ਦਿੱਤੀ ਹੈ। ਅਸੀਂ ਲੋਕਾਂ ਦਾ ਧਿਆਨ ਡਰ ਵਾਲੇ ਪਾਸਿਓਂ ਕੱਢ ਕੇ ਜ਼ਰੂਰ ਹੋਰ ਪਾਸੇ ਕਰ ਦਿੱਤਾ ਹੈ। ਪਰ ਅਸੀਂ ਉਹਨਾਂ ਨੂੰ ਜ਼ਿਆਦਾ ਸਮਾਂ ਬੇਵਕੂਫ ਨਹੀਂ ਬਣਾ ਸਕਦੇ, ਕਿਉਂਕਿ ਉੱਥੇ ਹੋਣ ਵਾਲੀਆਂ ਘਟਨਾਵਾਂ ਪਿੱਛੇ ਕੀ ਕਾਰਨ ਹੈ, ਉਹ ਹਾਲੇ ਤੱਕ ਨਹੀਂ ਅਸੀਂ ਜਾਣਦੇ। ਡੋਰਾ ਬੋਲੀ, ਹਾਂ, ਸਾਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਪਿੱਛੇ ਕੌਣ ਹੈ। ਲੋਕਾਂ ਨੂੰ ਥੋੜ੍ਹਾ ਸਮਾਂ ਹੀ ਟਾਲ ਸਕਦੇ ਹਾਂ, ਜੇਕਰ ਦੁਬਾਰਾ ਖੂਹ ਜਾਂ ਮੰਦਰ ਕੋਲੇ ਕੋਈ ਘਟਨਾ ਵਾਪਰ ਗਈ ਫਿਰ ਡਰ ਜਾਣਗੇ ਲੋਕੀ। ਰਾਣਾ ਪ੍ਰਤਾਪ ਬੋਲਿਆ, ਕੋਈ ਗੱਲ ਨਹੀਂ ਬੱਚਿਓ, ਉਹ ਵੀ ਦੇਖਿਆ ਜਾਊਗਾ। ਹੁਣ ਹਵੇਲੀ ਚਲੋ, ਲੋਕ ਵੀ ਆਉਣ ਲੱਗ ਪੈਣਗੇ, ਅਸੀਂ ਕੋਈ ਤਿਆਰੀ ਵੀ ਨਹੀਂ ਕੀਤੀ। ਇਹ ਸੁਣ ਕੇ ਉਹ ਫਟਾਫਟ ਤਿਆਰ ਹੋ ਕੇ ਉੱਥੋਂ ਨਿਕਲ ਆਏ। ਹੇਮਾ ਨੇ ਸਾਰਾ ਕੁਝ ਆਪਣੀ ਪਸੰਦ ਦਾ ਤਿਆਰ ਕਰਵਾਇਆ, ਖਾਣਾ ਵੀ, ਨਾਚ ਗਾਣਾ ਵੀ। ਪ੍ਰੋਗਰਾਮ ਖਤਮ ਹੁੰਦਿਆਂ ਹਨੇਰਾ ਉਤਰ ਆਇਆ ਸੀ। ਪਟਾਕੇ ਅਸਮਾਨ ਵਿੱਚ ਗੂੰਜ ਰਹੇ ਸਨ। ਰਾਣਾ ਪ੍ਰਤਾਪ ਨੇ ਹੇਮਾ ਬਾਰੇ ਲੋਕਾਂ ਨੂੰ ਦੱਸਿਆ ਕਿ ਇਹ ਹੀ ਉਸ ਦੀ ਨੂੰਹ ਹੈ, ਇਹਦੇ ਨਾਲ ਹੀ ਉਹਨਾਂ ਦੇ ਕੁੰਵਰ ਪ੍ਰਤਾਪ ਦਾ ਵਿਆਹ ਕੀਤਾ ਸੀ। ਉਹਨਾਂ ਐਲਬਮ ਵਿੱਚੋਂ ਕੁਝ ਫੋਟੋਆਂ ਲੋਕਾਂ ਨੂੰ ਵਿਖਾ ਦਿੱਤੀਆਂ, ਪਰ ਕੁਝ ਲੋਕ ਸਨ ਜੋ ਸਵਾਲ ਖੜ੍ਹੇ ਕਰ ਰਹੇ ਸਨ। ਉਹਨਾਂ ਨੇ ਦੁਰਗਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਦੁਰਗਾ ਧੋਖੇ ਨਾਲ ਉਹਨਾਂ ਨਾਲ ਰਹਿ ਰਹੀ ਸੀ, ਪਰ ਉਸ ਨਾਲ ਕੁੰਵਰ ਦਾ ਕੋਈ ਵਿਆਹ ਨਹੀਂ ਸੀ ਹੋਇਆ। ਫਿਰ ਲੋਕਾਂ ਨੇ ਉਸਦੇ ਬੱਚਿਆਂ ਬਾਰੇ ਪੁੱਛਿਆ। ਕੁੰਵਰ ਨੇ ਸੀਮਾ ਦੇ ਉਸਦੇ ਬੱਚਿਆਂ ਵੱਲ ਇਸ਼ਾਰਾ ਕੀਤਾ ਕਿ ਇਹ ਬੱਚੇ ਸਨ ਉਹ ਜਿਨ੍ਹਾਂ ਨੂੰ ਦੁਰਗਾ ਆਪਣਾ ਕਹਿ ਰਹੀ ਸੀ। ਹਵੇਲੀ ਤੇ ਉਹਨਾਂ ਦੀ ਜਾਇਦਾਦ ਹੜੱਪਣਾ ਚਾਹੁੰਦੀ ਸੀ। ਇਹਨਾਂ ਬੱਚਿਆਂ ਨੂੰ ਹੀ ਉਸਨੇ ਕੈਦ ਕਰ ਲਿਆ ਸੀ, ਜਿਨ੍ਹਾਂ ਨੂੰ ਉਸਦੇ ਜਾਲ 'ਚੋਂ ਬਚਾਉਣ ਲਈ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ। ਉਹਨਾਂ ਲੋਕਾਂ ਨੂੰ ਇਹ ਵੀ ਕਿਹਾ ਕਿ ਜੇਕਰ ਉਹ ਸਾਧਵੀ 'ਤੇ ਇੰਨਾ ਹੀ ਯਕੀਨ ਰੱਖਦੇ ਹਨ ਤਾਂ ਉਸ ਨੂੰ ਪੁੱਛ ਲੈਣ ਕਿ ਦੁਰਗਾ ਵਿਆਹੀ ਹੋਈ ਸੀ ਜਾਂ ਅਣਵਿਆਹੀ ਸੀ। ਇਸ ਤਰ੍ਹਾਂ ਲੋਕ ਕੁਝ ਸੱਚਾਈਆਂ ਤੋਂ ਜਾਣੂ ਹੋ ਗਏ ਸੀ। ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਡੋਰਾ ਵੀ ਆਪਣੇ ਕਬੀਲੇ ਨਾਲ ਆਪਣੇ ਘਰ ਪਹੁੰਚ ਗਈ। ਹੁਣ ਦੁਰਗਾ ਨੂੰ ਕੋਈ ਯਾਦ ਕਰਦਾ ਤਾਂ ਗੌਰੀ ਦਾ ਨਾਮ ਲੈ ਕੇ ਹੀ ਯਾਦ ਕਰਦਾ।
ਜਿਸ ਨਾਲ ਹੁਣ ਡਰਾਵਣੀ ਆਵਾਜ਼ ਆਉਣ ਦਾ ਕੋਈ ਚੱਕਰ ਨਹੀਂ ਸੀ। ਮੰਗਲ ਨੇ ਵੀ ਘਰ ਜਾ ਕੇ ਸੀਮਾ ਨੂੰ ਪੂਜਾ ਕਰਨ ਵਾਲੀ ਗੱਲ ਸੁਣਾਈ। ਉਹ ਵੀ ਹੁਣ ਉਸ ਦੀ ਗੱਲ ਸੁਣ ਸੁਣ ਪਹਿਲਾਂ ਡਰ ਰਹੀ ਸੀ, ਫਿਰ ਸੱਚਾਈ ਪਤਾ ਲੱਗਣ 'ਤੇ ਹੱਸਣ ਲੱਗੀ ਕਿ ਉਹਨਾਂ ਇਹ ਕੁਝ ਕੀਤਾ। ਫਿਰ ਉਹ ਵੀ ਸੋਚਣ ਲੱਗੀ ਵੀ ਉਹਨਾਂ ਦੇ ਬੱਚਿਆਂ ਦਾ ਦੂਜਾ ਜਨਮ ਦਿਨ ਆਉਣ ਵਾਲਾ, ਰੱਬ ਸੁੱਖ ਰੱਖੇ। ਮੰਗਲ ਉਸ ਨੂੰ ਹੌਸਲਾ ਦਿੰਦੇ ਕਿਹਾ ਕਿ ਸਾਰਾ ਕੁਝ ਠੀਕ ਠਾਕ ਹੈ, ਉਹ ਫਿਕਰਮੰਦ ਰਹੇ। ਪਰ ਸੀਮਾ ਨੇ ਕਿਹਾ ਕਿ ਜਿਸ ਨਾਲ ਬੀਤੀ ਹੋਵੇ ਡਰ ਵੀ ਉਸ ਨੂੰ ਹੀ ਹੁੰਦਾ, ਭਾਵੇਂ ਕਿ ਬਹੁਤ ਜਾਣੇ ਉਸ ਦੀ ਮਦਦ ਲਈ ਫਿਰਦੇ ਹਨ। ਉਸ ਵਕਤ ਡੋਰਾ ਅਤੇ ਅੰਮਾ ਨੇ ਤਾਂ ਕਿੰਨਾ ਹੀ ਕੁਝ ਹੰਢਾਇਆ ਸੀ, ਪਰ ਜਦੋਂ ਜਦੋਂ ਵੀ ਇਹਨਾਂ ਦਾ ਜਨਮ ਦਿਨ ਆਇਆ ਕਰੂ, ਉਹ ਰਾਤ ਵੀ ਤਾਂ ਉਸਨੂੰ ਯਾਦ ਆਇਆ ਕਰੂਗੀ ਕਿ ਹੁਣ ਉਸਦੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਈ ਹੈ। ਕੋਈ ਹੋਰ ਗੱਲ ਹੁੰਦੀ ਤਾਂ ਭੁੱਲਣ ਦੀ ਕੋਸ਼ਿਸ਼ ਕਰਦੀ, ਜਨਮ ਸੀ ਉਹ ਤਾਂ ਬੱਚਿਆਂ ਦਾ ਜੋ ਹਰ ਸਾਲ ਆਇਆ ਕਰੂ ਅਤੇ ਉਹ ਰਾਤ ਵੀ ਫੇਰਾ ਪਾਇਆ ਕਰੂਗੀ। ਉਹਨਾਂ ਦੀ ਗੱਲ ਸੁਣ ਕੇ ਹੁਣ ਅੰਮਾ ਵੀ ਕੋਲ ਆ ਗਈ। ਉਸਨੇ ਸੀਮਾ ਨੂੰ ਕਿਹਾ ਕਿ ਉਹ ਉਸ ਦੀ ਹਾਲਤ ਚੰਗੀ ਤਰ੍ਹਾਂ ਸਮਝ ਸਕਦੇ ਨੇ, ਪਰ ਕਰ ਵੀ ਕੀ ਸਕਦੇ ਨੇ, ਬਸ ਉਸ ਰਾਤ 'ਤੇ ਧਿਆਨ ਦੇਣਾ ਘੱਟ ਕਰ ਦੇਵੇ, ਕਿਉਂਕਿ ਜੋ ਹੋਇਆ ਸੀ ਉਸ ਨੂੰ ਹੁਣ ਬਦਲਿਆ ਤਾਂ ਨਹੀਂ ਜਾ ਸਕਦਾ ਸੀ। ਨਹੀਂ ਤਾਂ ਫਿਰ ਉਹ ਜਨਮ ਦਿਨ ਹੀ ਕਿਸੇ ਹੋਰ ਦਿਨ ਰੱਖ ਲਿਆ ਕਰਨ ਤਾਂ ਜੋ ਕਿ ਇੱਧਰੋਂ ਧਿਆਨ ਹਟ ਜਾਵੇ। ਸੀਮਾ ਬੋਲੀ, ਹਾਂ ਅੰਮਾ, ਇਹ ਗੱਲ ਬਿਲਕੁਲ ਠੀਕ ਹੈ, ਆਪਾਂ ਜਨਮ ਦਿਨ ਦੀ ਤਰੀਕ ਤਾਂ ਲਿਖਾਈ ਨਹੀਂ ਹਾਲੇ। ਬੱਚੇ ਜਿੰਨਾ ਚਿਰ ਛੋਟੇ ਨੇ ਓਨਾ ਚਿਰ ਹੀ ਉਸਨੂੰ ਡਰ ਜ਼ਿਆਦਾ, ਜਦੋਂ ਵੱਡੇ ਹੋ ਗਏ ਤਾਂ ਡਰ ਵੀ ਘੱਟ ਜਾਊਗਾ। ਮੰਗਲ, ਇਹ ਤਾਂ ਠੀਕ ਹੈ, ਪਰ ਕਿਹੜੀ ਤਰੀਕ ਰੱਖੀ ਜਾਊਗੀ, ਇਸ ਦਾ ਫੈਸਲਾ ਵੀ ਕਰੋ। ਅੰਮਾ ਬੋਲੀ, ਹੁਣ ਦੇਖੋ ਜਨਮ ਦਿਨ 2 ਦਿਨ ਬਾਅਦ ਹੈ ਅਤੇ ਅਗਲੇ ਹਫ਼ਤੇ ਮੰਦਰ ਵਿੱਚ ਸਾਲਾਨਾ ਮੇਲਾ ਹੋਵੇਗਾ ਜੋ ਹਰ ਸਾਲ ਹੁੰਦਾ। ਪਿਛਲੀ ਵਾਰ ਤਾਂ ਗੌਰੀ ਦੀ ਮਰਜ਼ੀ ਸੀ, ਜਿਸ ਕਾਰਨ ਮੇਲਾ ਹੋਇਆ ਨਹੀਂ। ਆਪਾਂ ਕੱਲ੍ਹ ਤੱਕ ਜਨਮ ਤਰੀਕ ਮੇਲੇ ਵਾਲੇ ਦਿਨ ਦੀ ਲਿਖਾ ਦੇਵਾਂਗੇ, ਹਰ ਸਾਲ ਮੇਲਾ ਵੀ ਇਸੇ ਤਰੀਕ ਦਾ ਹੁੰਦਾ ਗਾ। ਸੀਮਾ ਬੋਲੀ, ਬਿਲਕੁਲ ਠੀਕ, ਉਸ ਨੂੰ ਤਾਂ ਮਨਜ਼ੂਰ ਹੈ, ਨਾਲੇ ਧਿਆਨ ਵੀ ਮੇਲਾ ਅਤੇ ਜਨਮ ਦਿਨ ਮਨਾਉਣ ਵਿੱਚ ਹੋ ਜਾਇਆ ਕਰੂਗਾ। ਮੇਲੇ 'ਤੇ ਰੌਣਕ ਵੀ ਬੜੀ ਹੁੰਦੀ ਹੈ, ਜਿਸ ਕਰਕੇ ਉਸਨੂੰ ਖਿਆਲ ਉਸ ਰਾਤ ਵੱਲ ਕਰਨ ਦੀ ਲੋੜ ਨਹੀਂ ਪਿਆ ਕਰਨੀ। ਇਸ ਤਰ੍ਹਾਂ ਕੁਝ ਹੱਦ ਤੱਕ ਉਹ ਉਸਨੂੰ ਭੁੱਲਣ ਦੀ ਕੋਸ਼ਿਸ਼ ਕਰੇਗੀ। ਧੰਨਵਾਦ ਅੰਮਾ, ਇਸ ਮੁਸੀਬਤ ਵਿੱਚੋਂ ਕੱਢਣ ਲਈ। ਅੰਮਾ, ਠੀਕ ਹੈ, ਹੁਣ ਸੌਂ ਜਾਓ ਤੁਸੀਂ। ਉੱਧਰ ਡੋਰਾ ਨੂੰ ਕੁਝ ਵੀ ਠੀਕ ਨਹੀਂ ਲੱਗ ਰਿਹਾ ਸੀ। ਉਹ ਆਪਣੇ ਮੰਜੇ 'ਤੇ ਪਈ ਸੋਚ ਰਹੀ ਸੀ ਕਿ ਕਿਤੇ ਉਹਨਾਂ ਤੋਂ ਕੋਈ ਗਲਤੀ ਤਾਂ ਨਹੀਂ ਰਹਿ ਗਈ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।